ਮੇਰਾ ਨਾਂ ਭਜਨ। ਅਸੀਂ
ਹਾਂਜੀ।
ਹਾਕੀ ਖੇਡਣ ਗਏ।
ਹਾਂ।
ਸਕੂਲ ਪੜ੍ਹਦੇ ਹੁੰਦੇ ਸੀ ਇੱਥੇ ਆਪਣੇ ਹਾਈ ਸਕੂਲ।
ਹਾਂਜੀ।
ਉਦੋਂ ਮੈਂ ਸੀਗਾ ਨੌਵੀਂ ਦੇ ਵਿੱਚ।
ਹਾਂ।
ਅਤੇ ਆਪਣੇ ਪਿੰਡ ਇੱਥੇ ਜ਼ੋਨ ਹੋਇਆ ਸੀਗਾ, ਜ਼ੋਨ ਟੂਰਨਾਮੈਂਟ ਕਹਿੰਦੇ ਜਦੋਂ ਹਾਕੀ ਦਾ ਟੂਰਨਾਮੈਂਟ ਜਿਹੜੇ ਪਿੰਡ ਹੋਵੇ ਪਿੰਡ ਹੋਵੇ ਅਤੇ ਉਹ ਜ਼ੋਨ ਦਾ ਟੂਰਨਾਮੈਂਟ ਹੋਇਆ ਅਤੇ ਅਸੀਂ ਜਿੱਤ ਗਏ।
ਹਾਂ ਤੂੰ ਹਾਂ ਪਿੰਡ ਹਾਂ। ਹਾਂ। ਅੱਛਾ।
ਅਸੀਂ ਜਿੱਤੇ, ਫਿਰ ਅਸੀਂ ਗਏ ਜ਼ਿਲ੍ਹੇ 'ਚ, ਕੋਟਕਪੂਰੇ ਜ਼ਿਲ੍ਹਾ ਖੇਡੇ।
ਹਾਂ।
ਆਪਣੇ ਫਰੀਦਕੋਟ ਕੋਲੇ।
ਹਾਂ ਜੀ ਹੈਗਾ।
ਹਾਂ, ਜ਼ਿਲ੍ਹਾ ਇੱਥੇ ਖੇਡੇ, ਇੱਥੋਂ ਜ਼ਿਲ੍ਹਾ ਵੀ ਅਸੀਂ ਜਿੱਤ ਗਏ।
ਅੱਛਾ।
ਫਿਰ ਅਸੀਂ ਸਾਡੀ ਸਿਲੈਕਸ਼ਨ ਹੋਈ ਮੋਗੇ, ਧ ਧਰਮ ਸਨਾਤਨ ਕਨੀ ਇਹੋ ਜਿਹਾ ਸਕੂਲ ਸੀਗਾ।
ਚਲੋ ਚਲੋ।
ਅਤੇ ਉਹਦੇ ਸਾਡੀ ਸਿਲੈਕਸ਼ਨ ਹੋਈ, ਉੱਥੇ ਮੋਗੇ ਦੇ ਖਿਡਾਰੀ ਵੀ ਸੀਗੇ ਅਤੇ ਢੁੱਡੀਕਿਆਂ ਦੇ ਵੀ ਸੀ, ਅਸੀਂ ਵੀ ਸੀਗੇ ਵਿੱਚ ਅਤੇ ਪੰਜ ਆਪਣੇ ਗਏ ਸੀਗੇ ਅਤੇ ਬਾਕੀ ਅਸੀਂ ਆਹ ਦਾਲੇ ਵਾਲੇ ਸਕੂਲਾਂ 'ਚੋਂ ਪਾਏ ਸੀ।
ਹਾਂਜੀ। ਹਾਂ। ਠੀਕ ਆ।
ਅਤੇ ਕੁਰਾਲੀ ਖੇਡਣ ਉੱਠ ਗਏ।
ਅੱਛਾ।
ਜਦੋਂ ਕੁਰਾਲੀ ਖੇਡਣ ਗਏ ਤਾਂ ਉੱਥੇ ਭਾਈ ਉਦੋਂ ਨਾ ਅੱਜ ਤੋਂ ਇਹ ਘੱਟੋ ਘੱਟ ਗੱਲ ਹੈਗੀ ਆ ਬਹੱਤਰ ਕੁ ਦੀ।
ਅੱਛਾ।
ਤਿਹੱਤਰ ਚੁਹੱਤਰ 'ਚ ਮੈਂ ਨਾ ਪਝੱਤਰ 'ਚ ਮੈਂ ਦਸਵੀਂ ਕਰੀ ਆ ਅਤੇ ਚੁਹੱਤਰ ਜੇ ਦੀ ਗੱਲ ਆ, ਹਾਂ ਨੌਵੀਂ 'ਚ ਸੀ ਉਦੋਂ ਮੈਂ।
ਹੂੰ। ਹੂੰ।
ਉਦੋਂ ਨਾ ਆਮ ਰੋਟੀਆਂ ਰਾਟੀਆਂ ਹੋਟਲਾਂ 'ਤੇ ਸਸਤੀਆਂ ਹੀ ਸੀ।
ਸਸਤੀਆਂ ਬਹੁਤ ਫਰਕ ਸੀ।
ਹਾਂ, ਸਾਨੂੰ ਮਾਸਟਰ ਕਹਿੰਦੇ ਵੀ ਇਉਂ ਕਰੋ ਵੀ ਜੇ ਤਾਂ ਤੁਸੀਂ ਸਾਥੋਂ ਖਾਣੀ ਆ ਰੋਟੀ, ਫਿਰ ਤਾਂ ਤੁਸੀਂ ਅਸੀਂ ਆਪੇ ਪੈਸੇ ਦੇਵਾਂਗੇ ਅਤੇ ਜਦੋਂ ਰੋਟੀ ਖਾਣ ਚੱਲਿਆ ਕਰਾਂਗੇ ਤਾਂ ਸਾਡੇ ਨਾਲ ਚੱਲ ਵੜਿਆ ਕਰੋ।
ਹਾਂ। ਹਾਂ। ਨਾਲ ਚੱਲਿਆ ਕਰੋ। ਹਾਂਜੀ।
ਜੇ ਤੁਸੀਂ ਇਕੱਲਿਆਂ ਨੇ ਖਾਣੀ ਆ ਤਾਂ ਸਾਥੋਂ ਪੈਸੇ ਲੈ ਲਓ।
ਹਾਂ।
ਅਸੀਂ ਉੱਥੇ ਰਹੇ ਸੀ ਤਿੰਨ ਦਿਨ ਅਤੇ ਸਾਨੂੰ ਉਸ ਟਾਈਮ ਉਹਨਾਂ ਨੇ ਰੁਪਈਏ ਦੇ ਤੇ ਦਸ ਦਸ ਵੀ ਆਹ ਚੱਕੋ ਦਸ ਤੁਹਾਡੇ ਤਿੰਨਾਂ ਦਿਨਾਂ ਦੀ ਰੋਟੀ ਨਾ ਵੀਹ ਵੀਹ ਰੁਪਈਏ, ਪੱਚੀ ਨਾ ਪੱਚੀ ਪੱਚੀ ਰੁਪਈਏ, ਵੀ ਇਹ ਤਿੰਨਾਂ ਦਿਨਾਂ ਦੀ ਤੁਹਾਡੀ ਰੋਟੀ ਆ।
ਹੂੰ। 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 ਹਾਂ।
ਆਥਣ ਵੇਲੇ ਦੋ ਦੇ ਦੋ ਚਾਰ, ਬਾਕੀ ਚਾਹ ਚੂਹ ਦਾ ਜਿਹੜਾ ਕੋਈ ਖਾਣਾ ਕੇਲੇ ਕੂਲੇ ਜਿਹੜੀਆਂ ਇਹੋ ਜਿਹਾ ਕਰਕੇ ਦੇ ਤੇ ਸਾਨੂੰ।
ਜਾਂ ਚੱਕ ਮਾਰ।
ਹਾਂ, ਅਸੀਂ ਸਾਡੇ ਨਾਲ ਕੁਲਤਾਰ ਕੁਲਤਾਰ ਹੁੰਦਾ ਬੁੱਟਰ ਦਾ ਅਤੇ ਉਹਦਾ ਕਾਸ ਚੰਗਾ ਸੀਗਾ, ਛੇ ਫੁੱਟ ਕੱਦ ਸੀ ਉਸ ਟਾਈਮ ਉਦੋਂ ਉਹਦਾ ਅਤੇ ਨਰੋਆ ਵੀ ਚੰਗਾ ਸੀ ਅਤੇ ਉਹ ਮੋਗੇ ਦੀ ਟੀਮ 'ਚ ਖੇਡਦਾ ਹੁੰਦਾ ਸੀ।
ਹਾਂ। ਹਾਂਜੀ। ਹੂੰ। ਹੂੰ।
ਅਤੇ ਦੋ ਉਹ ਬੁੱਟਰ ਦੇ ਅਤੇ ਚਾਰ ਪੰਜ ਅਸੀਂ ਸੀ, ਗੁਰਮੀਤ ਭਲਵਾਨ ਕਾ, ਮੈਂ ਅਤੇ ਆਪਣਾ ਹਰੀਪਾਲ ਅਤੇ ਇੱਕ ਸੀਗਾ ਹਰੀਪਾਲ ਅਤੇ ਨਹੀਂ ਇੱਕ ਯਾਰ ਰੱਖੋਗਾ ਹਾਕਮ, ਇੱਕ ਇਹ ਸੀ ਚਾਰ ਅਤੇ ਇੱਕ ਮੁੰਡਾ ਸਾਡੇ ਨਾਲ ਹੋਰ ਸੀ ਯਾਰ, ਖਰੀ ਰਤੂ ਸੀ ਲਾਲੇ ਦਾ।
ਹੂੰ। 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 ਅੱਛਾ।
ਅਤੇ ਅਸੀਂ ਪੰਜਾਂ ਦੀ ਸਾਡੀ ਸਿਲੈਕਸ਼ਨ ਹੋ ਕੇ ਅਤੇ ਅਸੀਂ ਉੱਥੇ ਗਏ।
ਹੂੰ।
ਉੱਥੇ ਜਾ ਕੇ ਦੋਨਾਂ ਰੋਟੀ ਖਾਣ ਗਏ, ਚਲੋ ਵੀ ਚਲੇ ਗਏ, ਹੋਟਲ 'ਤੇ ਉੱਠ ਗਏ।
ਹੂੰ।
ਹੋਟਲ ਵਾਲੇ ਨਾਲ ਅਸੀਂ ਗੱਲ ਕਰੀ ਕਿਹਾ ਵੀ ਰੋਟੀ, ਕਹਿੰਦੇ ਵੀ ਦੋ ਰੁਪਈਏ ਠੇਕਾ ਹੈ, ਦੋ ਰੁਪਈਏ ਦੇ ਦਿਓ ਇੱਕ ਬੰਦਾ ਰੋਟੀਆਂ, ਆਹ ਦਾਲ ਹੋਊਗੀ ਅਤੇ ਆਹ ਰੋਟੀਆਂ, ਜਿੰਨੀਆਂ ਮਰਜ਼ੀ ਰੋਟੀਆਂ ਖਾ ਲਿਓ, ਜਿੰਨੀ ਮਰਜ਼ੀ ਦਾਲ ਖਾ ਲਿਓ, ਪਰ ਦੋ ਰੁਪਈਏ ਇੱਕ ਬੰਦੇ ਦੇ।
ਹਾਂ। ਹੂੰ। ਹੂੰ। ਹੂੰ।
ਅਸੀਂ ਬੰਦੇ ਸੀਗੇ ਬਾਰਾਂ ਕਿ ਤੇਰ੍ਹਾਂ ਬੰਦੇ ਆਪਣੇ ਮੋਗੇ ਜ਼ਿਲ੍ਹੇ ਦੇ, ਉਦੋਂ ਫਰੀਦਕੋਟ ਸੀ, ਫਰੀਦਕੋਟ ਜ਼ਿਲ੍ਹੇ ਦੇ।
ਹੂੰ। ਹੂੰ। ਫਰੀਦਕੋਟ 'ਚ ਹੀ ਆ।
ਅਤੇ ਇੱਧਰ ਅੰਮ੍ਰਿਤਸਰ ਜ਼ਿਲ੍ਹਾ ਵੀ ਆਇਆ ਸੀ, ਜਲੰਧਰ ਜ਼ਿਲ੍ਹਾ ਵੀ ਆਇਆ ਸੀ, ਗੁਰਦਾਸਪੁਰ ਆਏ, ਸਾਰੇ ਜ਼ਿਲ੍ਹਿਆਂ ਦੇ ਉੱਥੇ ਮੈਚ ਹੋਏ ਸੀ, ਪੰਜਾਬ ਮੈਚ।
ਹੂੰ। ਹੂੰ। ਹੂੰ।
ਤੇ ਅਸੀਂ ਭਾਈ ਉਦੋਂ ਜਾ ਵੜੇ ਤੇ ਉਹਦੇ ਨਾਲ ਠੇਕਾ ਕਰ ਲਿਆ।
ਹੂੰ।
ਹੁਣ ਉਹ ਜਿਹੜਾ ਕੁਲਤਾਰ ਸੀ ਬੁੱਟਰ ਵਾਲਾ, ਤੇ ਅਸੀਂ ਤਾਂ ਭੁਰਾ ਕੋ ਨਰਮ ਸੀ ਉਹਨਾਂ ਨਾਲੋਂ, ਤੇ ਉਹ ਭਾਈ ਸਾਨੂੰ ਕਹਿੰਦਾ ਲੈ ਵੀ ਗੱਲ ਸੁਣ ਲਓ, ਹੁਣ ਆਪਣਾ ਇਹਨੇ ਤਾਂ ਕਰ ਲਿਆ ਠੇਕਾ ਆਪਣੇ ਨਾਲ, ਤੇ ਆਪਾਂ ਹੁਣ ਇਹਨੂੰ ਹਟਣਾ ਨਹੀਂ ਰੋਟੀ ਖਾਣੋਂ, ਚੱਕੀ ਤੁਰੇ ਆਉਣੇ ਆ।
ਹੂੰ। ਹਾਂ। ਹੂੰ। ਹੂੰ।
ਅਸੀਂ ਕਿਹਾ ਠੀਕ ਆ। ਹੁਣ ਉੱਧਰੋਂ ਤਿੰਨਾਂ ਚੌਂ ਜ਼ਿਲ੍ਹਿਆਂ ਨੂੰ ਰੋਟੀ ਤਾਂ ਹੁਣ ਉੱਥੇ ਹੀ ਖਾਣੀ ਸੀ, ਹੋਟਲ ਨੇੜੇ ਸਾਡੇ ਉਹੀ ਸੀ।
ਹਾਂ।
ਅੰਮ੍ਰਿਤਸਰ ਵਾਲਿਆਂ ਨੇ ਵੀ ਗੱਲ ਕਰ ਲਈ, ਉਹ ਉਹਨੂੰ ਵੀ ਉਹਨਾਂ ਨੇ ਕਹਿਤਾ ਵੀ ਦੋ ਰੁਪਈਏ, ਤੇ ਹੋਰ ਜਲੰਧਰ ਵਾਲੇ ਉਹਨਾਂ ਨੂੰ ਵੀ ਦੋ ਰੁਪਈਏ ਕਹਿਤਾ।
ਹੂੰ।
ਉਹ ਸਾਡੇ ਮਗਰ ਖੜ੍ਹੇ ਤੇ ਅਸੀਂ ਮੂਹਰੇ ਖਾਈ ਜਾਈਏ।
ਹਾਂ। ਹੂੰ।
ਹੁਣ ਅਸੀਂ ਤਾਂ ਲਾਚੜ ਗਏ ਵੀ ਰੋਟੀ ਰੱਜ ਲੈ, ਉਹ ਰੋਟੀ ਹੁਣ ਇੱਕ ਇੱਕ ਆਇਆ ਕਰੇ, ਅਸੀਂ ਖਾ ਲਿਆ ਕਰੀਏ, ਫਿਰ ਦਾਲ ਪਾ ਲਿਆ ਕਰਨ, ਫਿਰ ਰੋਟੀ ਲੈ ਲਿਆ ਕਰੀਏ, ਫਿਰ ਐਂ ਕਰੀਏ।
ਹਾਂ ਜੀ। ਹੂੰ।
ਤਾਂ ਅੱਧਾ ਘੰਟਾ ਲੰਘਾਤਾ ਵਿੱਚ, ਜਦੋਂ ਅੱਧਾ ਘੰਟਾ ਲੰਘਾਤਾ, ਉਹ ਅੰਮ੍ਰਿਤਸਰ ਵਾਲੇ ਕਹਿੰਦੇ ਯਾਰ ਐਂ ਤਾਂ ਇਹਨਾਂ ਨੇ ਹਟਣਾ ਨਹੀਂ।
ਹਾਂ। ਹੂੰ।
ਉਹ ਹੋਟਲ ਵਾਲਾ ਉਹਨੂੰ ਉਹ ਹੋਟਲ ਵਾਲਿਆਂ ਕੋਲ ਜਾਣ, ਯਾਰ ਤੂੰ ਇਹਨਾਂ ਨੂੰ ਤੋਰ ਵੀ ਅਸੀਂ ਖਾਣੀ ਆ ਮਗਰ।
ਹੂੰ। ਹਾਂ। ਹਾਂ, ਮਗਰ ਖੜੇ।
ਉਹ ਹਾਂ, ਉਹ ਕਹਿੰਦਾ ਯਾਰ ਮੇਰਾ ਕਰਿਆ ਵਾ ਠੇਕਾ ਇਹਨਾਂ ਨਾਲ, ਤੇ ਇਹ ਤਾਂ ਪਤੰਦਰ ਹਟਦੇ ਹੀ ਨਹੀਂ।
ਹਾਂ ਹਾਂ।
ਹਾਂ, ਤੇ ਵੀ ਇਹ ਤਾਂ ਚੱਕੀ ਆਉਂਦੇ ਆ, ਮੰਡੀਰ ਹੈਗੀ ਆ ਆ ਵੀ ਇਹ ਤਾਂ ਮੋਟੀ ਚਾਲ ਕਰੀ ਆਉਂਦੇ ਆ ਵੀ ਇੱਕ ਰੋਟੀ ਫੜੋ ਨਾ ਉਦੋਂ ਨੂੰ ਖਾ ਜਾਂਦੇ ਆ, ਇੱਕ ਰੋਟੀ ਫੜਾਵਾਂ ਉਦੋਂ ਨੂੰ ਖਾ ਜਾਂਦੇ ਆ।
ਅੱਛਾ। ਹਾਂ, ਮੋ ਮੋਟੀ ਚਾਲ ਕਰੀ ਆਉਂਦੇ ਆ। ਹਾਂ।
ਉਹ ਕਹਿੰਦਾ ਫਿਰ ਅਸੀਂ ਠਾਈਏ?
ਹਾਂ।
ਉਹ ਕਹਿੰਦਾ ਦੇਖ ਲਓ ਤੁਹਾਡੀ ਮਰਜ਼ੀ ਆ, ਤੁਸੀਂ ਠਾ ਲਓ।
ਹਾਂ।
ਉਹ ਕਹਿੰਦਾ ਤੁਸੀਂ ਆਪਦੇ ਪਤੀਲੇ ਪਤੂਲੇ 'ਚ ਢੱਕ ਲਓ, ਦਾਲ ਦੂਲ 'ਚ ਨਾ ਕੁਛ ਪੈ ਜੇ, ਵੀ ਅਸੀਂ ਕਰਦੇ ਇਹਨਾਂ ਨੂੰ ਪੱਧਰ।
ਹਾਂ। ਹੂੰ। ਹੂੰ।
ਹੁਣ ਸਾਨੂੰ ਤਾਂ ਉਹ ਭਾਈ ਅੰਮ੍ਰਿਤਸਰ ਵਾਲੇ ਕੀ ਏਡੇ ਏਡੇ ਚੱਕ ਲਏ ਕੱਚੇ ਰੋੜੇ ਉੱਥੋਂ, ਤੇ ਮਾਂ ਦਾ ਪੁੱਤਾ ਹੋਟਲ ਵਾਲੇ ਪਾਸੋਂ ਖੜ੍ਹ ਕੇ, ਕੁਛ ਇੱਧਰੋਂ ਖੜ੍ਹ ਕੇ, ਤਿੰਨ ਦੋ ਤਿੰਨ ਕੁਛ ਉੱਧਰੋਂ ਖੜ੍ਹ ਕੇ, ਮਗਰੋਂ ਕੁਛ ਇੱਧਰੋਂ ਪੈਣ ਸਾਡੇ 'ਤੇ ਚਲਾਤੇ ਰੋੜੇ ਉਹਨਾਂ ਨੇ।
ਅੱਛਾ। ਰੋੜੇ ਚਲਾ ਤੇ।
ਜਦੋਂ ਜਦੋਂ ਸਾਡੀ ਥਾਲੀ 'ਚ ਵੱਜੇ ਰੋੜੇ ਧੜਾਕ ਧੜਾਕ, ਇਹਦੇ ਸਿਰ 'ਚ ਵੱਜਿਆ, ਕਿਤੇ ਮੂੰਹ 'ਤੇ ਵੱਜਿਆ, ਸੀ ਉਹ ਕੱਚੇ, ਉਹ ਭੈਣੇ ਭੁਰ ਜਾਣ, ਹਾਂ ਟੁੱਟ ਜਾਣ।
ਕੱਚੇ। ਭੁਰ ਜਾ, ਟੁੱਟ ਜਾ।
ਤੇ ਅਸੀਂ ਭਾਈ ਘਬਰਾ ਗਏ, ਭੈਣ ਇਹ ਕਿੱਧਰੋਂ ਆਉਣ ਲੱਗ ਗਏ?
ਹਾਂ।
ਤੇ ਉਹ ਕਹੀ ਜਾਣ ਖੜ੍ਹੇ ਤੁਹਾਡੀ ਬਾਂਹ ਜਾਂ ਖੋਲਿਆ ਤੁਹਾਨੂੰ ਪਰੌਠੇ, ਨਾਲੇ ਐਂ ਕਹੀ ਜਾਣ।
ਹੂੰ।
ਤੇ ਅਸੀਂ ਆਖਿਆ ਲੈ ਵੀ ਉਹ ਕੁਲਤਾਰ ਕਹਿੰਦਾ ਸਹੁਰੇ ਦੇ ਤਾਂ ਆਪਣੇ ਮਗਰ ਵਾਲੇ ਆ, ਕਹਿ ਕੇ ਤੇ ਭਰਾਵਾ ਸਾਥੋਂ ਤਾਂ ਭੱਜ ਇਹ ਹੁਣ ਹਵੜਾ ਦਵੜੀ ਮੱਚ ਗਈ, ਖੜ੍ਹੇ ਤਾਂ ਚਾਰ ਚਫੇਰੇ, ਜਿੱਧਰ ਨੂੰ ਭੱਜ ਗਏ ਉੱਧਰੋਂ ਆਵੇ ਰੋੜਾ।
ਹਾਂ। ਹਾਂ, ਕਿੱਧਰ ਕਿੱਧਰੋਂ ਨਿਕਲ ਗਏ?
ਉਹਨਾਂ ਦੀ ਉੱਥੇ ਕਨਾਤਾਂ ਜਿਹੀਆਂ ਲੱਗੀਆਂ ਸੀ।
ਅੱਛਾ।
ਭਾਈ ਮੈਂ ਤੇ ਰੱਤੂ ਤਾਂ ਕਨਾਤਾਂ ਜਿਹੀਆਂ 'ਚ ਲੁੱਕ ਗਏ ਥੱਲੇ।
ਹੂੰ।
ਚੱਲ ਜਦੋਂ ਰੋਟੀ ਖਾ ਕੇ ਉੱਠ ਗਏ ਵੀ ਉਦੋਂ ਉੱਠ ਜਾਂਗੇ। ਹੁਣ ਕੁਲਤਾਰ ਹੋਣੀ ਤਕੜੇ ਸਾਲੇ ਵੱਡੇ ਲੰਮੇ ਸੀ, ਇੱਕ ਹੱਡੀਆਂ ਜਿਹੜੀਆਂ ਹਾਕੀਆਂ ਸੀ ਉਹ ਮਾਸਟਰ ਰਖਾ ਲੈਂਦੇ ਸੀ ਅੰਦਰ, ਵੀ ਤੁਸੀਂ ਇੱਥੇ ਮੰਡੀਰ ਹੈਗੇ ਆ, ਕਿਤੇ ਲੜ ਵੀ ਲੜ ਲੁੜ ਨਾ ਪਿਓ, ਤੇ ਹਾਕੀਆਂ ਇੱਥੇ ਸਾਡੇ ਕੋਲ ਜਮ੍ਹਾਂ ਕਰਾ ਦਿਓ ਤੇ ਆਪ ਤੁਰੇ ਫਿਰੋ।
ਹਾਂ। ਹੂੰ। ਹੂੰ। ਲੜਨਾ ਪਿਓ, ਲੜ ਪਿਓ। ਹਾਂ। ਹੂੰ।
ਪਹਿਲੀ ਵਾਰ ਤੁਰਨ ਫਿਰਨ ਵੀ ਨਹੀਂ ਸੀ ਦਿੰਦੇ, ਚੱਲ ਅਸੀਂ ਆ ਜਾਂਦੇ ਸੀ। ਉਹ ਜਦੋਂ ਉਹਨਾਂ ਨੇ ਰੰਦਾ ਫੇਰਿਆ ਨਾ ਸਾਡੇ 'ਤੇ, ਤੇ ਅਸੀਂ ਬਾਈ ਭੱਜ ਤੁਰੇ, ਅਸੀਂ ਲੁੜ ਗਏ ਉਹਨਾਂ ਦੀਆਂ ਕਨਾਤਾਂ ਜਿਹੀਆਂ 'ਚ ਉੱਥੇ ਨਾਲ ਲੱਗੀਆਂ ਸੀ, ਲੁੱਕ ਗਏ।
ਹੂੰ। ਹੂੰ। ਪਾਸੇ ਤੇ। ਹੂੰ।
ਹੁਣ ਉਹ ਭਰਾਵਾ ਚਲੋ ਉਹਨਾਂ ਨੇ ਆਖਿਆ ਵੀ ਉੱਠ ਕੇ ਭੱਜ ਗਏ ਡੱਕਰ 'ਤੇ, ਹਾਂ ਵਿਹਲਾ ਹੋ ਗਿਆ।
ਭੱਜ ਕੇ ਗਏ। ਹਾਂ, ਵਿਹਲਾ ਹੋ ਗਿਆ ਹੋਟਲ। ਹੂੰ।
ਤੇ ਰੁਪਈਏ ਉਹ ਪਹਿਲਾਂ ਫੜ ਲੈਂਦੇ ਆ ਦੋ ਦੋ ਰੁਪਈਏ ਬੰਦੇ ਤੋਂ, ਹਾਂ ਵੀ ਕਿਹੜਾ ਦਿੰਦਾ।
ਆਹੋ, ਫੇਰ ਕਿਹੜੀ ਮੰਡੀਰ ਦਿੰਦੀ ਆ।
ਚੱਲ ਜਦੋਂ ਆਏ ਹੋਇਆ ਤੇ ਮੈਂ ਤੇ ਰੱਤੂ ਬੈਠੇ ਕਨਾਤਾਂ 'ਚ, ਉਹ ਰੋਟੀ ਖਾਈ ਜਾਣ ਅੰਮ੍ਰਿਤਸਰ ਵਾਲੇ।
ਹੂੰ। ਹੂੰ।
ਉਹ ਕਹੀ ਜਾਣ ਜੀ ਮਾਂ ਨੇ ਚੰਗੇ ਡੱਕਰੇ ਅੱਜ ਸਾਲੇ ਫਰੀਦਕੋਟ ਦੇ ਹੋਏ ਆ, ਹੈਂ ਭੈਣ ਤੁਸੀਂ ਇਹ ਬੰਦਾ ਗਰੀਬ ਆ ਯਾਰ, ਇਹਦੀਆਂ ਰੋਟੀਆਂ ਤੁਸੀਂ ਸਾਨੂੰ ਸਾਨੂੰ ਖਾ ਨਹੀਂ ਦੇਣੀਆਂ ਅਸੀਂ।
ਹੂੰ। ਹਾਂ, ਬੁਰਕੀ ਤੋੜਦੇ ਨੇ, ਕੋਈ ਗੁਜਾ ਬਣਾ ਕੇ ਅੰਦਰ ਸੁੱਟ ਦਿੰਦੇ ਆ।
ਅੰਦਰ ਸੱਟ ਲੈਂਦੇ ਆ, ਤੱਤੀ ਆਉਂਦੀ ਆ, ਤੱਤੀ ਇਹ ਖਾ ਜਾਂਦੇ, ਉਹ ਐਂ ਕਰੀ ਜਾਣ ਬੈਠੇ। ਅਸੀਂ ਸੁਣੀ ਥੱਲੇ ਸੁਣੀ ਜਾਈਏ, ਕੋਲੇ ਹੀ ਬੈਠੇ ਸੀ ਜਦੋਂ ਸੁਣੀ ਜਾਈਏ।
ਹਾਂ। ਹਾਂ, ਕੋਲੇ।
ਤੇ ਰੱਤੂ ਕਹਿੰਦਾ ਭੈਣ ਦੇਣਿਆ ਇਹ ਤਾਂ ਆਪਣੇ ਵਾਲਾ ਕੰਮ ਹੀ ਹੋ ਗਿਆ, ਤਾਂ ਇਹਨਾਂ ਨੇ ਵੀ ਨਹੀਂ ਹਟਣਾ ਐ ਤਕੜਾ ਚਿਰ ਤਾਂ ਵੀ ਹੁਣ।
ਹਾਂ।
ਮੈਂ ਕਿਹਾ ਇਉਂ ਕਰ ਵੀ ਮੈਂ ਭੱਜੂ ਤੇਰੇ ਮੂਹਰੇ, ਤੂੰ ਭੱਜੀ ਮੇਰੇ ਮਗਰ, ਤੇ ਨਿਕਲ ਚੱਲ ਇੱਕਦਮ ਸਪੀਡ ਤੇ ਲਾ।
ਹੂੰ। ਹਾਂ। ਹਾਂ ਹਾਂ ਹਾਂ, ਲਾਲਚ।
ਹੁਣ ਇਹ ਰੋਟੀ ਤੇ ਲੱਗੇ ਵੇ ਆ, ਜੇ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਲੁਕੇ ਵੇ ਫੜੇ ਲੁਕੇ ਤੇ ਆਪਾਂ ਨੂੰ ਫੜ ਲੈਣਗੇ।
ਹਾਂ, ਪਾਪਾ ਨੂੰ ਫੜ ਲੈਣ। ਹੂੰ
ਤੇ ਅਸੀਂ ਗ- ਗਾਲਾਂ ਜਿਹੀਆਂ ਕੁਲਤਾਰ ਉਹਨਾਂ ਨੇ ਪਰੋਂ ਕੱਢ ਤੀਆਂ ਸੀ।
ਹੂੰ।
ਅਸੀਂ ਆਖਿਆ ਵੀ ਠੀਕ ਆ ਤੂੰ, ਮੈਂ ਕਿਹਾ। ਤੇ ਜਦੋਂ ਅਸੀਂ ਨਾ ਇੱਕ ਇੱਕਦਮ ਨਿਕਲ ਗਏ, ਉਹ ਭੈਣੇ ਨੇ ਕਿਸੇ ਦੀ ਦਾਲ ਡੁੱਲ ਗਈ, ਕਿਸੇ ਦੀ ਕੁਛ ਹੋ ਗਿਆ, ਕਿਸੇ ਦਾ ਕੁਛ।
ਹਾਂ।
ਕਹਿੰਦਾ ਭੈਣ ਨੂੰ ਆ ਆਹ ਕੀ ਨਿਕਲ ਕੇ ਤੱਤਰ ਬੱਟੇ ਦੇ ਜੋ ਵਿੱਚੋਂ, ਭੈਣ ਨੂੰ ਫੜਿਓ ਇਹਨਾਂ ਨੂੰ, ਫੜੋ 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 ਫੜੋ। ਭਾਈ ਅਸੀਂ ਹੋਰ ਦੇ ਲਈ ਅੱਡੀ।
ਹੂੰ।
ਉਹ ਸਾਡੇ ਜਾਂਦਿਆਂ ਨੂੰ ਮੂਹਰੇ ਸਾਨੂੰ ਉਡੀਕੀ ਜਾਣ, ਕਹਿੰਦੇ ਵੀ ਬੰਦੇ ਦੋ ਨਹੀਂ ਆਏ, ਤੇਰਾਂ ਬੰਦੇ ਸੀ ਅਸੀਂ।
ਅੱਛਾ, ਮੈਨੂੰ ਕਿ ਬਿਲ ਰਾਈ ਚ।
ਬਈ ਸਾਲੇ ਵੀ ਹਾਂ ਵੀ ਕਿਤੇ ਕੁੱਟੇ ਨਾ ਹੋਣ, ਬਈ ਸਾਲੇ ਅੰਮ੍ਰਿਤਸਰੀਆਂ ਨੇ ਕਿਤੇ ਘੜੇ ਨਾ ਹੋਣ।
ਹਾਂ, ਹੁੰਦਾ ਹੀ ਆ। ਹਾਂ।
ਜਦੋਂ ਅਸੀਂ ਭਾਈ ਗਏ ਤੇ ਸਾਡੇ ਜਾਂਦਿਆਂ ਨੂੰ ਉਹ ਬੈਠੇ ਚਾਨਣੇ ਜੇ, ਕਹਿੰਦੇ ਆ ਗਏ?
ਹੂੰ।
ਮੈਂ ਕਿਹਾ ਆ ਗਏ। ਕਹਿੰਦੇ ਕਿਵੇਂ ਹੋਈ? ਅਸੀਂ ਦੱਸੀ। ਇਹ ਕਿਹਾ ਭਰਾਵੋ ਗਏ ਬਾਅਦ ਚ, ਅਸੀਂ ਤਾਂ ਲੁੱਕ ਗਏ ਸੀ ਕਨਾਤਾਂ 'ਚ ਮੂਹਰੋਂ ਯਾਰ ਰੋੜੇ ਆਉਣ।
ਰਾਮ ਹਾਂ, ਹਰੋੜਾ ਸੀ।
ਮੈਂ ਕਿਹਾ ਰੋੜੇ ਹਾਂ ਵੀ ਅਸੀਂ ਤਾਂ ਉਹਨਾਂ ਦੇ ਕੋਲੇ ਬੈਠੇ ਸੁਣੀ ਗਏ ਆ।
ਹਾਂ, ਕਿ ਆ ਖੂਹ ਚ ਵੱਜਿਆ। ਹੂੰ
ਉਹ ਕਹਿੰਦੇ ਜੇ ਉਹਨਾਂ ਦੇ ਡਿੱਕੇ ਆ ਜਾਂਦਾ ਨਾ ਇੱਕ ਅੱਧਾ ਤੇ ਝੰਬਣੇ ਬੜਾ ਸੀ ਆਪਾਂ ਨੂੰ, ਝੰਬਣਾ ਬਹੁਤ ਸੀ ਉਹਨਾਂ ਨੇ।
ਹੂੰ। ਹਾਂ,
ਤੇ ਐਂ ਕਹਿ ਕੇ ਭਰਾਵਾ ਅਸੀਂ ਤਾਂ ਉੱਥੋਂ ਛੁੱਟੇ। ਤੇ ਜਿਹੜੀ ਮੰਡੀਰ ਰਲੀ ਵੀ ਇਸ ਤਰ੍ਹਾਂ ਕਰਦੀ ਆ, ਹਾਂ, ਰੋਟੀ ਦਾ ਠੇਕਾ ਕਰੇ।
ਕਰਦੀ ਆ, ਕਰਦੀ। ਹੂੰ
ਮੁੜ ਕੇ ਉਹਨੂੰ ਪਤਾ ਲੱਗ ਗਿਆ, ਫਿਰ ਉਹਨੇ ਤਿੰਨ ਰੁਪਈਏ ਕਰਤੇ ਇੱਕ ਬੰਦੇ ਦੇ, ਠੇਕਾ ਕੋਈ ਨਹੀਂ, ਛੇ ਰੋਟੀਆਂ ਤੇ ਨਾਲ ਦਾਲ ਨਾਲ ਮੂਲੀਆਂ।
ਹੂੰ ਹੂੰ ਹੂੰ
ਸਾਡੇ ਫਿਰ ਤਿੰਨ ਤਿੰਨ ਕਰਤੇ ਉਹਨੇ।
ਹੂੰ।
ਠੇਕਾ ਚੱਕ ਦਿੰਦੇ ਕਿ ਇਹ ਤਾਂ ਹਟਦੀ ਨਹੀਂ ਲਗਾਉਣ ਯਾਰ।
ਹਟਦੇ ਨਹੀਂ ਹੁਣ।
ਨਵਾਂ ਹਾਲ ਮੁੰਡਾ, ਨਵੇਂ ਮੁੰਡੇ ਦੀ ਤੱਤੀ ਰੋਟੀ ਹੋਣੀ ਤੱਤੀ ਖਾ ਜਾਣੀ, ਤੱਤੀ ਰੋਟੀ ਹੋਣੀ ਤੱਤੀ ਖਾ ਜਾਣੀ, ਐ ਹੋਈ ਜਾਂਦਾ, ਕਿੱਥੇ ਵੀ ਛੇਤੀ
ਹੂੰ। ਹਾਂ, ਉਹੀ ਖਾ ਜਾਣੀ। ਚਿੱਠੀ ਵੀ ਛੇਤੀ ਜਾਂਦੀ ਆ।
ਮੈਂ ਗਰਮ ਰੋਟੀ ਖਵਾ ਦੀ ਨਾਲ ਦੀ ਨਾਲ।
ਜਾਂਦੀ ਆ।
ਹਾਂ।
ਹਾਂ, ਚੱਲ ਹੁਣ ਤੂੰ ਸੁਣਾ ਕੋਈ।
ਇੱਕ ਇੱਕ ਨਾ ਜਲਾਹਾ ਸੀ, ਜਲਾਹਾ ਦਾ ਰਣਜੀਤ।
ਅੱਛਾ।
ਜਲਾਹਾ ਸਹੁਰੀ ਚਲਾ ਗਿਆ। ਜਿਹਨੂੰ ਮਹਾਰਾਜ ਵੱਡਾ ਬਣਾਵੇ ਨਾ, ਉਹ ਕੁਦਰਤੀ ਗੱਲਾਂ ਹੁੰਦੀਆਂ ਤੇ ਉਹਨੂੰ ਰੱਬ ਵੱਡਾ ਬਣਾਉਂਦਾ।
ਹਾਂ ਹਾਂ, ਰਾਮ ਵਧਾਈ ਸੋ ਵਧੇ।
ਜਲਾਹਾ, ਹਾਂ ਹਾਂ ਜੀ ਹਾਂ। ਉਹ ਸਹੁਰੀ ਚਲਿਆ ਗਿਆ ਤੇ ਘੋੜੀ ਸੀ ਕੋਲੇ, ਤੇ ਘਰ ਵਾਲੀ ਨੂੰ ਲੈਣ ਗਿਆ ਤੇ ਪਊਆ ਲਾ ਲਿਆ ਤੇ ਘਰ ਘਰ ਦਾ ਪਤਾ ਹੀ ਨਾ ਲੱਗੇ ਕਿਹੜਾ।
ਹੂੰ। ਅੱਛਾ। ਅੱਛਾ। ਹੂੰ। ਹਾਂ।
ਉਹਨੇ ਕੀ ਕੀਤਾ ਨਾ, ਜਾ ਕੇ ਕੱਚੀਆਂ ਕੰਧਾਂ ਸੀ ਉਹਨਾਂ ਦੇ, ਕੰਧ ਦੇ ਨਾਲ ਜਾ ਕੇ ਲਾ ਲਈ ਢੇਰ ਆਸਣ, ਉੱਥੇ ਪੈ ਗਿਆ।
ਹਾਂ। ਹੂੰ। ਅੱਛਾ। ਅੱਛਾ। ਅੱਛਾ।
ਜਦੋਂ ਪੈ ਗਿਆ ਤੇ ਬੁੜੀ ਕਰਦੀ ਆ ਨਾ, ਕਹਿੰਦੀ ਆਹ ਦੋ ਮੇਰੀਆਂ ਤੇ ਆਹ ਦੋ ਮੇਰੀ ਧੀ ਦੀਆਂ ਤੇ ਆਹ ਦੋ ਮੇਰੇ ਜਮਾਈ ਦੀਆਂ, ਵੀ ਆਉਣਾ ਸੀ ਤੇ ਆਇਆ ਨਹੀਂਗਾ ਹੈ।
ਹੂੰ। ਹੂੰ। ਹਾਂ। ਅੱਛਾ। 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 ਹਾਂ।
ਉਹ ਉਹ ਉਹਦੇ ਕੋਲੇ ਸੀਗੀ ਟਾਇਰ, ਉਹ ਘੁਮਿਆਰ ਸੁਣੀ ਜਾ ਘੁਮਿਆਰ ਦਾ ਸੀਗਾ ਗਧਾ ਉਹ ਉਹ ਕੋਲੇ, ਉਹ ਘੋੜੀ ਦੇ ਕੋਲੇ ਗੇੜੇ ਨਾ ਆ ਜੇ, ਗੇੜੇ ਨਾ ਆ ਜੇ।
ਅੱਛਾ। ਹਾਂ। ਹਾਂ। ਅੱਛਾ।
ਉਹ ਜਲਾਹਾ ਕਹਿੰਦਾ, ਉਹਦਾ ਨਸ਼ਾ ਟੁੱਟ ਗਿਆ, ਉਦੋਂ ਤੋੜਨ ਲੱਗ ਗਈ, ਉਧਰੋਂ ਇਹ ਨਹੀਂ ਟਿਕਣ ਦਿੰਦਾ।
ਹਾਂ। ਹਾਂ। ਹਾਂ।
ਉਹਦੇ ਕੋਲੇ ਸੀਗਾ ਟੋਆ ਇੱਕ, ਉਹਨੇ ਕੀਤਾ ਚੱਕ ਕੇ ਦੇ ਕੇ ਲੱਦਣ ਤੇ ਗਧਾ ਉਹ ਟੋਏ 'ਚ ਮਾਰਿਆ ਤੇ ਉੱਤੇ ਦੇਤੀ ਖੋਰੀ ਲਕੋਤਾ।
ਹਾਂ। ਹਾਂ। ਅੱਛਾ। ਹਾਂ। ਹਾਂ। ਹਾਂ।
ਅੱਛਾ, ਲਕੋਤਾ।
ਹੂੰ।
ਤੇ ਭਾਈ ਜਦੋਂ ਸਵੇਰੇ ਉੱਠੇ ਤਾਂ ਉੱਠ ਕੇ ਤੇ ਜਵਾਈ ਜਾ ਵੜਿਆ, ਸਿਰ ਪੋਸਿਆ ਬੁੜੀ ਨੇ ਹੈ।
ਹੂੰ। ਹਾਂ।
ਤੇ ਪਤਾ ਕੀ ਕਹਿੰਦਾ?
ਹਾਂ। ਹਾਂ।
ਕਹਿੰਦਾ ਬੇਬੇ, ਕਹਿੰਦੀ ਹਾਂ ਪੁੱਤ।
ਹਾਂ।
ਕਹਿੰਦਾ ਲਿਆ ਰੋਟੀਆਂ ਜਿਹੜੀਆਂ ਰਾਤ ਗਿਣ ਗਿਣ ਰੱਖਦੀ ਸੀ।
ਅੱਛਾ।
ਕਹਿੰਦਾ ਵੇਖੋ ਹੈ।
ਹਾਂ।
ਉਹਨੇ ਉਹਦਾ ਸੋਚਿਆ ਨਾ ਵੀ ਇਹ ਤਾਂ ਪਤਾ ਨਹੀਂ ਇੱਥੇ ਕਿਤੇ ਹੋਊ ਇਹਨੂੰ, ਤੇ ਉਹ ਚੁੱਪ ਕਰ ਗਿਆ।
ਨਾ। ਹਾਂ।
ਕਹਿੰਦਾ, ਕਹਿੰਦੀ ਉਹਨੇ ਪਤਾ ਕੀ ਕਹਿੰਦੀ?
ਹੂੰ।
ਕਹਿੰਦੀ ਹਾਂ, ਰਾਤ ਦੀਆਂ ਗੱਲਾਂ ਦੱਸਦਾ।
ਹਾਂ।
ਕਹਿੰਦੀ ਮੇਰਾ ਜਮਾਈ ਸਿੱਧ, ਮੇਰਾ ਜਮਾਈ ਸਿੱਧ।
ਹਾਂ।
ਉਹ ਐ ਹੋ ਗਈ ਗੱਲ।
ਹਾਂ।
ਜਦੋਂ ਐ ਗੱਲ ਹੋ ਗਈ ਸਾਰੇ ਉਹ ਭਾਈ ਹੁਣ ਘੁਮਿਆਰ ਦੇ ਨੌ ਕਦੇ ਅੱਗੇ ਸੀ, ਦਸਵਾਂ ਗਵਾਚਿਆ ਸੀ, ਉਹ ਆ ਗਿਆ, ਆਉਣਾ ਹੀ ਸੀ ਉਹ ਤਾਂ।
ਹੂੰ ਹੂੰ। ਹਾਂ। ਹਾਂ ਹਾਂ।
ਉਹਨੇ ਆ ਕੇ ਪੰਜ ਰੁਪਈਏ ਉਹਦਾ ਬਹੁਤ ਹੁੰਦਾ ਸੀ, ਮੱਥਾ ਟੇਕੇ, ਬਾਬਾ ਜੀ ਹਾਂ ਮੈਂ ਗਲਾ ਨੌ ਦਸਵਾਂ ਨਹੀਂ ਸੀ ਆਉਂਦਾ, ਮਿਹਰਬਾਨੀ ਕਰੋ।
ਹਾਂ ਹਾਂ। ਹਾਂ ਹਾਂ।
ਹਾਂ ਭਗਤਾ, ਹਾਂ ਜਾ ਉਹ ਖੋਰੀ ਚ ਪਿਆ।
ਹਾਂ। ਅੱਛਾ।
ਉਹ ਜਦੋਂ ਮੰਡੀਰ ਸਾਰੀ ਤਮਾਸ਼ਗੀਰ ਨਾਲ ਉਹ ਗਿਆ ਤੇ ਹੁਣ ਲੱਤਾਂ ਕਦੇ ਤਾਂ ਉਹ ਉਸੇ ਦਾ ਉਹ ਮੰਡੀਰ ਨੇ ਲਾ ਕੇ ਬਾਹਰ ਕੱਢਿਆ।
ਹਾਂ। ਹਾਂ। ਹਾਂ।
ਉਹ ਬਾਬਿਆਂ ਨੇ ਗਧਾ ਵੀ ਦੱਸਤਾ ਵੀ ਉਹਦਾ।
ਅੱਛਾ।
ਹਾਂਜੀ, ਉਹ ਆ ਗਈ।
ਹਾਂ, ਉਹ ਤਾਂ ਹੋ ਗਈ ਚੜਾਈ।
ਉਧਰੋਂ ਪੱਤਰਕਾਰ ਆ ਗਏ, ਉਹ ਪੱਤਰਕਾਰ ਆ ਗਏ, ਪੱਤਰਕਾਰ ਲਿਖ ਕੇ ਲੈ ਗਏ ਸਿੱਧ
ਹਾਂ। ਹਾਂ, ਵੀ ਬਾਬਾ ਤਾਂ ਦੱਸਦਾ ਸਾਰਾ ਕੁਛ।
ਦਿਲ ਦੀਆਂ। ਚਲੋ ਉਹ ਤਾਂ ਉਹ ਲੈ ਗਿਆ ਲਿਖ ਕੇ ਤੇ ਉਹ ਸ਼ਹਿਰਾਂ 'ਚ ਗੱਲ ਜਾ ਵੜੀ।
ਹਾਂ। ਹਾਂ।
ਇੱਕ ਰਾਜੇ ਦਾ ਗਵਾਚਿਆ ਸੀ ਹਾਰ, ਵੇਖੋ ਹਾਰ ਗਵਾਚਿਆ ਸੀ ਤੇ ਹੁਣ ਉਹਨੇ ਆਉਣਾ ਹੀ ਹੈ ਜਿੱਥੇ ਜਿਹਦੀ ਚੀਜ਼ ਗਵਾਚੀ ਹੈ।
ਅੱਛਾ। ਹਾਂ। ਹਾਂ।
ਤੇ ਉਹ ਭਾਈ ਪੁਲਿਸ ਦੀਆਂ ਗੱਡੀਆਂ ਨਾਲ ਤੇ ਸਾਰੇ, ਤੇ ਉਹ ਕਹਿੰਦੇ ਯਾਰ ਪੁਲਿਸ ਤਾਂ ਨਹੀਂ ਜਰਾਏ ਨੂੰ ਫੜਨ ਆਉਂਦੀ ਹੈ।
ਹਾਂ।
ਉਹ ਕਹਿੰਦੇ ਪਤਾ ਨਹੀਂ।
ਹਾਂ।
ਆ ਕੇ ਰਾਜਾ ਬੈਠਾ, ਸੌ ਰੁਪਈਆ ਮੱਥਾ ਟੇਕਿਆ।
ਹਾਂ।
ਉਹ ਕਹਿੰਦਾ ਆਓ ਰਾਜਾ ਨੂੰ ਦੱਸੋ। ਉਹ ਕਹਿੰਦਾ ਬਾਬਾ ਜੀ, ਹਾਂ ਬਾਬਾ ਜੀ ਦੱਸੇ ਰਾਜਾ, ਹਾਂ।
ਹਾਂ। ਹਾਂ।
ਕਹਿੰਦਾ ਜੀ ਮੇਰਾ ਹਾਰ ਗਵਾਚਿਆ ਰਾਣੀ, ਬਹੁਤ ਕੀਮਤ ਦਾ।
ਹਾਂ।
ਉਹ ਕਹਿੰਦਾ ਹੁਣ ਦੱਸੇ ਕੀ, ਦੱਸਿਆ ਤਾਂ ਹੀ ਨਾ ਕੁਛ ਹੋਵੇ।
ਹਾਂ, ਜੇ ਕੋਈ ਕੋਲੇ ਕੁਛ ਹੋਵੇ, ਉਹ ਤਾਂ ਤੁਹਾਡੇ ਕੁਦਰਤੀ ਆ ਗਈ ਲੋਟ ਗੱਲ।
ਹਾਂ ਨਹੀਂ ਆਉਣਾ ਹਲੇ ਤਾਂ ਜਿਹਨੂੰ ਦੱਸੇ ਨਾ ਬੈਠਾ ਰਿਹਾ।
ਹਾਂ। ਹਾਂ। ਹਾਂ।
ਪੁਲਿਸ ਨੂੰ ਕਹਿੰਦੇ ਆਉਂ ਕਰੋ ਬਈ। ਕਹਿੰਦਾ ਹਾਂ। ਕਹਿੰਦਾ ਇਹਨੇ ਪਤਾ ਨਹੀਂ ਕੀ ਕਿੰਨੀ ਕੁ ਦੁਨੀਆ ਲੁੱਟ ਕੇ ਖਾਧੀ। ਉਦੋਂ ਰਾਜਿਆਂ ਦਾ ਰਾਜ ਸੀ ਨਾ, ਉਦੋਂ ਵੋਟਾਂ ਨਹੀਂ ਪੈਂਦੀਆਂ। ਕਹਿੰਦਾ ਫੜੋ ਇਹਨੂੰ, ਇਹਨੂੰ ਫੜੋ।
ਵੋਟਾਂ ਨਹੀਂ ਪੈਂਦੀਆਂ, ਫੜੋ ਇਹਨੂੰ। ਹਾਂ।
ਉਹ ਭਾਈ ਫੜ ਕੇ ਪੁਲਿਸ ਨੇ ਤੇ ਲੈ ਗਏ, ਲੈ ਗਏ ਤੇ ਜਾ ਕੇ ਨਾ ਪਤਾ ਕੀ ਹੋਇਆ ਕੁਦਰਤੀ, ਜਿੱਥੇ ਗੋਲੀਆਂ ਦਾ ਕਮਰਾ ਸੀ ਨਾ, ਐਂ ਗੋਲੀਆਂ ਉਹ ਉਹਦੇ ਨਾ ਸੀ, ਉਹਦੇ ਕਮਰੇ 'ਚ ਬੰਦ ਕਰਤਾ ਸਾਹਮਣੇ ਕੋਲੇ, ਉਧਰ ਗੋਲੀਆਂ ਦਾ ਇੱਧਰ ਇਹਦਾ ਕੋਲੋਂ ਕੋਲੀ ਕਰਤੇ ਕਰਤੇ।
ਹੂੰ। ਹੂੰ। ਹਾਂ। ਅੱਛਾ। ਅੱਛਾ, ਕੋਲੋਂ ਕੋਲੇ। ਹੂੰ।
ਤੇ ਕਹਿੰਦਾ ਯਾਰ ਕਿੰਨੀ ਕੁ ਦੁਨੀਆ ਨੇ ਲੁੱਟ ਕੇ ਖਾਧੀ ਹੋਊ। ਉਹ ਕਹਿੰਦਾ ਲੈ ਵੀ ਗੱਲ ਸੁਣ ਲੈ, ਜਾਂ ਤਾਂ ਦੱਸ ਦੇ ਸਾਡਾ ਹਾਰ, ਤੇ ਨਹੀਂ ਆ ਤੈਨੂੰ ਪਰਸੋਂ ਨੂੰ ਫਾਂਸੀ ਲੱਗ ਜਾਣਾ।
ਹੂੰ। ਹਾਂ। ਅੱਛਾ।
ਗੱਲ ਮੁੱਕੀ। ਉਹ ਕਹਿੰਦਾ ਵੀ ਹੁਣ ਦੱਸੇ ਕੀ।
ਹਾਂ। ਹਾਂ।
ਚਲੋ ਇੱਕ ਰਾਤ ਤਾਂ ਹੁਣ ਲੰਘ ਗਈ। ਹੁਣ ਜੇ ਆਪਾਂ ਕਹਿੰਦਾ ਜਾਂ ਪੱਕਾ ਪਤਾ ਨਹੀਂ ਕੱਲ੍ਹ ਨੂੰ ਕੀ ਹੋਣਾ।
ਹਾਂ। ਹਾਂ।
ਜੇ ਜਿਹੜੀ ਦੂਜੀ ਰਾਤ ਆ ਗਈ ਵੀ ਸਵੇਰੇ ਫਾਂਸੀ ਲੱਗਣਾ, ਉਹ ਲੰਘੇ ਨਾ, ਉਹ ਲੰਘੇ ਨਾ।
ਹਾਂ। ਹਾਂ। ਹਾਂ।
ਤੇ ਜਲਾਹਾ ਪਤਾ ਕੀ ਕਰੀ ਜਾਵੇ, ਕਹਿੰਦਾ ਆ ਮੇਰੀ ਨੀਂਦਰ ਜਾ ਮੇਰੀ ਚਿੰਤਾ, ਭਲਕ ਨੂੰ ਫਾਂਸੀ ਚੜ ਜਾਣਾ।
ਹਾਂ।
ਉਹ ਤਾਂ ਆਪਦੇ ਗੀਤ ਗਾਉਂਦਾ ਜਿਹਨੂੰ ਮਹਾਰਾਜ ਵੱਡਾ ਬਣਾਵੇ।
ਹਾਂ। ਹਾਂ।
ਉਹ ਕੁਦਰਤ ਕੀ ਵਰਤੀ, ਨੀਂਦਰ ਤੇ ਚਿੰਤਾ ਉਹਨਾਂ ਦਾ ਨਾਂ ਸੀ ਗੋਲੀਆਂ ਦਾ ਹੈ।
ਗੋਲੀਆਂ ਦਾ।
ਉਹ ਜਦੋਂ ਗੋਲੀਆਂ ਦਾ ਨਾਂ ਸੀ ਨਾ, ਭਾਈ ਬਾਰਾਂ ਕੁ ਵਜੇ ਤੱਕ ਉਹ ਆਏ ਹੱਥ ਬੰਨੀ ਬੈਠੀਆਂ, ਕਹਿੰਦੀਆਂ ਆਪਾਂ ਤਾਂ ਫਸ ਗਏ ਹੈ।
ਹੂੰ। ਹੂੰ। ਹਾਂ। ਹਾਂ।
ਹੁਣ ਚੋਰ ਦੇ ਪੈਰ ਨਹੀਂ ਹੁੰਦੇ, ਇੱਧਰ ਚੋਰ ਦੇ ਪੈਰ ਨਹੀਂ ਹੁੰਦੇ।
ਹਾਂ। ਹਾਂ।
ਉਹ ਜਦੋਂ ਚੋਰ ਦੇ ਪੈਰ ਨਹੀਂ ਹੁੰਦੇ ਤੇ ਬਾਰਾਂ ਕੁ ਵਜੇ ਤੱਕ ਤਾਂ ਉਹ ਗੋਲੀਆਂ ਹਿੱਲ ਗਈਆਂ, ਮੈਂ ਹਿੱਲ ਗਈਆਂ ਗੋਲੀਆਂ।
ਅੱਛਾ। ਹਾਂ।
ਜਦੋਂ ਹਿੱਲ ਗਈਆਂ ਬਾਰਾਂ ਕੁ ਵਜੇ ਕਹਿੰਦੀਆਂ ਬਾਰੀ ਜਾਣੀ, ਬਾਬਾ ਜੀ ਹਾਂ ਮਿਹਨਤ ਨਾਲ ਸਾਡਾ ਨਾਮ ਲਓ, ਹਾਰ ਸਾਡੇ ਕੋਲੇ ਹੈ।
ਹੂੰ। ਹੂੰ। ਅੱਛਾ।
ਉਹ ਕਹਿੰਦਾ ਬਸ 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 ਵੀ ਬਸ ਬਸ ਵੀ ਬਸ ਬਸ ਬਸ। ਉਹ ਕਹਿੰਦੀ ਬਾਬਾ ਸਾਡਾ ਦਿਲ ਨਹੀਂ ਖੜਦਾ, ਨਹੀਂ ਅਸੀਂ ਤਾਂ ਸਾਰੀ ਮੌਤ ਹੋਊ, ਸਾਡਾ ਕੋਈ ਬੰਦੋਬਸਤ ਕਰ।
ਹਾਂ। ਹਾਂ।
ਉਹ ਕਹਿੰਦਾ ਫਿਰ ਇਉਂ ਕਰ, ਆ ਜਿਹੜਾ ਹਾਰ ਹੈ ਨਾ ਇਹਦੇ ਚ ਟੋਆ ਪੱਟ ਕੇ ਦੇ ਕੇ ਕਾਗਜ਼ ਤੇ ਉੱਤੇ ਦੱਬ ਦੇ ਹੈਂ।
ਹਾਂ। ਇੱਥੇ ਦੱਬਦੇ। ਹਾਂ। ਹਾਂ।
ਤੇ ਉਹਨੇ ਭਾਈ ਦੱਬਤਾ ਹੈਂ।
ਹਾਂ। ਹਾਂ।
ਤਾਂ ਜਦੋਂ ਦਿਨ ਚੜ੍ਹਿਆ ਅੱਠ ਕੁ ਵਜੇ ਪੁਲਿਸ ਵਾਲੇ ਲੈਣ ਗਏ।
ਹੂੰ। ਹੂੰ। ਹਾਂ, ਵੀ ਫਾਂਸੀ ਦੇਣਾ, ਆ ਜਾਓ।
ਉਹ ਨਹੀਂ ਯਾਰ ਉਹਨੂੰ ਕਾਹਨੂੰ ਜਲਾਹੇ ਨੂੰ। ਤੇ ਉਹ ਜਦੋਂ ਕਿਹਾ, ਉਹ ਕਹਿੰਦੇ ਚੱਲ ਵੀ ਆ ਜਾ।
ਅੱਛਾ, ਆਹੋ, ਜਲਾਏ ਨੂੰ।
ਉਹ ਕਹਿੰਦਾ ਕੀ ਗੱਲ ਆ?
ਹਾਂ।
ਉਹ ਕਹਿੰਦਾ ਨਹੀਂ ਤਾਂ ਦੱਸ। ਕਹਿੰਦਾ ਤੁਹਾਡੇ ਮੈਂ ਪਿਓ ਦਾ ਨੌਕਰ ਐ।
ਹਾਂ, ਉਹਨੂੰ ਪਤਾ ਸੀ।
ਮੈਂ ਤਾਂ ਦਾਤਣ ਕੁਰਲਾ ਜਾਊਂਗਾ, ਬਾਹਰ ਅੰਦਰ ਜਾਊਂਗਾ, ਫੇਰ ਦੱਸੂ, ਮੈਂ ਤੁਹਾਡਾ ਪਿਓ ਦਾ ਨੌਕਰ ਨਹੀਂ।
ਹਾਂ।
ਉਹਨਾਂ ਦੇ ਗਲ ਪੈ ਗਿਆ, ਮਸਾਂ ਆਏ ਭਾਈ ਸਿਪਾਹੀ।
ਹਾਂ।
ਉਹ ਰਾਜੇ ਨੂੰ ਆ ਕੇ ਕਹਿੰਦੇ, ਰਾਜਾ ਨੂੰ ਕਿ ਹਾਂ, ਕਹਿੰਦੇ ਉਹ ਸਾਡੇ ਗਲ ਪਿਆ। ਕਹਿੰਦਾ ਕੀ ਕਹਿੰਦਾ?
ਹੂੰ।
ਕਿ- ਉਹਨੂੰ ਕਿਹਾ ਵੀ ਜਾ ਦੱਸ। ਉਹ ਕਹਿੰਦਾ ਤੁਹਾਡੇ ਪਿਓ ਦਾ ਨੌਕਰ ਹੈ, ਨੌ ਦਸ ਵਜੇ ਦੱਸਾਂਗੇ, ਬਾਬੇ ਬਾਹਰ ਅੰਦਰ ਜਾਣਗੇ ਪਹਿਲਾਂ ਹੈਂ।
ਹੂੰ ਹੂੰ।
ਉਹ ਕਹਿੰਦਾ ਚੱਲ ਇਉਂ ਕਰੋ, ਲੈ ਜਾਓ ਬਈ ਉਹਨੂੰ, ਲੈ ਜਾਓ ਹੈਂ।
ਹਾਂ।
ਬਾਹਰ ਅੰਦਰ ਭਾਈ ਪੁਲਿਸ ਵਾਲੇ ਲੈ ਗਏ, ਇਹ ਕਰਾ ਕੇ ਮੈਂ ਗਤੀਲਾ ਵਿਛਾ ਲਿਆ, ਵੱਡੀ ਸਾਰੀ ਵਾਲੀ ਗੱਦੀ ਤੇ ਬਹਿ ਗਿਆ।
ਹੂੰ। ਹੂੰ।
ਬੜੀ ਹੋਰ ਦੁਨੀਆ ਬੜੀ ਢੱਕੋ ਢੱਕੀ ਕੱਢੀ, ਹੋਰ ਪੱਤਰਕਾਰ ਆ ਗਏ ਵੀ ਅੱਜ ਰਾਜੇ ਦਾ ਹਾਰ ਦੱਸਣਾ।
ਹੂੰ। ਹਾਂ। ਹਾਰ ਦੱਸਣਾ।
ਤੇ ਹਾਂ, ਜਦੋਂ ਉਹ ਕਹਿੰਦਾ ਦਸ ਵਜੇ ਨਹੀਂ ਤਾਂ ਫਾਂਸੀ ਗ- ਤਿਆਰ ਆ ਤੇਰੀ।
ਹਾਂ।
ਉਹ ਕਹਿੰਦਾ ਰਾਜਨ ਹਾਂ, ਕਹਿੰਦਾ ਹਾਰ ਤੇਰੀਆਂ ਗੋਲੀਆਂ ਕੋਲੇ ਆ।
ਅੱਛਾ।
ਹਾਂ ਹੈ ਭਾਈ, ਗੋਲੀਆਂ ਸੱਦ ਲਈਆਂ ਹੈਂ।
ਹਾਂ।
ਜਦੋਂ ਚਾੜਿਆ ਪਟਾ ਇੱਕ ਵਾਰ ਨਾ ਮੰਨੀਆਂ, ਕਹਿੰਦਾ ਜਾ ਭਗਤਾ, ਉਹ ਹਾਰੇ ਤੇ ਨਿਗਾਹ ਮਾਰ ਕੇ ਦੇਖ।
ਹਾਂ। ਹੂੰ।
ਹੁੰਦਾ ਆਇਆ ਤਾਂ ਆਪਦਾ ਸੀ।
ਹਾਂ।
ਉਹ ਉਹ ਨਿਕਲਿਆ ਆ, ਉਹ ਉਹ ਲੈ ਵੀ ਰਾਜੇ ਦਾ ਹਾਰ ਵੀ ਦੱਸਤਾ।
ਹੂੰ। ਹਾਂ।
ਉਹ ਪਤਾ ਕੀ ਕਹਿੰਦਾ?
ਹਾਂ।
ਉਹ ਕਹਿੰਦਾ ਬਾਬਾ ਜੀ ਹਾਂ, ਤੁਸੀਂ ਜਾਓ ਨਾ, ਮੇਰੀ ਲੜਕੀ ਬਣਾ ਲਿਆ, ਮੇਰੀ ਲੜਕੀ ਮੈਂ ਤੁਹਾਨੂੰ ਵਿਆਹੀ, ਮੇਰਾ ਜਮਾਈ ਬਣ ਕੇ ਰਹੋ। ਵੇਖੋ, ਹਾਂਜੀ ਹਾਂਜੀ ਹਾਂਜੀ, ਸੁਣੋ ਮਾੜਾ ਹੈ ਵੀ।
ਹੂੰ।
ਜਦੋਂ ਉਹ ਕਹਿੰਦਾ ਮੇਰਾ ਜਮਾਈ ਬਣ ਜਾ, ਉਹ ਜਰਾਹੀ ਨੂੰ ਤਾਂ ਭੁੱਲ ਗਿਆ ਤੇ ਭਾਈ ਉਹਨੇ ਧੌਲੀ ਚਾੜ ਲਿਆ ਤੇ ਆਪਦੀ ਕੁੜੀ ਦਾ ਆਨੰਦ ਕਰਤੇ, ਆਨੰਦ ਕਰਤੇ ਤੇ ਧੌਲੀ ਚਾੜ ਲਿਆ ਤੇ ਮੁੜ ਕੇ ਪਤਾ ਲੈ ਆਂਦਾ ਤਬੇਲੇ 'ਚ।
ਹੂੰ। ਹੂੰ। ਹੂੰ।
ਕਹਿੰਦਾ ਹੁਣ ਆਪਾਂ ਚੱਲਣਾ ਸ਼ਿਕਾਰ, ਮੇਰਾ ਜਮਾਈ ਆ ਤੂੰ ਤੇ ਚੱਲ।
ਹੂੰ। ਹੂੰ।
ਕਹਿੰਦਾ ਘੋੜਿਆਂ ਤੇ ਜੋ ਘੜਿਆਇਆ ਹੁਣ ਜੀ ਲੱਗ ਗਿਆ ਚੱਲ ਗਿਆ ਰਾਜੇ ਵਾਲੇ ਘੋੜੇ ਤੇ, ਉਹ ਲੈ ਲਿਆ।
ਹੂੰ।
ਉਹ ਕ- ਕਹਿੰਦਾ ਯਾਰ ਬੜਾ ਜਾਣੀ ਜਾਣਾ ਮੇਰੇ ਵਾਲਾ ਘੋੜਾ ਲੈ, ਇਹ ਰਾਖੀ ਵਾਲੇ ਘੋੜੇ ਨੂੰ ਲੱਗੇ ਹੁੰਦੇ ਆ ਘੋੜੇ ਸ਼ਿਕਾਰ ਤੇ ਹੈਂ।
ਹੂੰ। ਹੂੰ। ਹੂੰ।
ਤੇ ਉਹਨੇ ਜਦੋਂ ਲੈ ਗਏ ਤਾਂ ਸ਼ਿਕਾਰ ਤੁਰ ਪਏ।
ਹੂੰ।
ਜਿਹੜਾ ਰਾਜਾ ਸੀ ਇਹਦਾ ਬਘਿਆੜ ਨਿਕਲਿਆ ਇਹਦੇ ਮੂਹਰੇ ਤੇ ਤੇ ਜਿਹੜਾ ਜਲਾਹ ਸੀ ਉਹਦੇ ਸ਼ੇਰ ਨਿਕਲਿਆ ਮੂਹਰੇ।
ਹੂੰ।
ਜਦੋਂ ਸ਼ੇਰ ਨਿਕਲਿਆ ਤੇ ਭਾਈ ਤੇ ਤੇ ਉਹ ਜਰਾਹੇ ਤਾਂ ਉੱਤੇ ਮੂਤ ਨਿਕਲੇ ਊਂ ਵੀ ਮੈਂ ਮੈਨੂੰ ਸ਼ੇਰ ਤਾਂ ਮੈਨੂੰ ਮਾਰ ਦੂ, ਜਿੱਥੇ ਖੜ ਗਿਆ ਸ਼ੇਰ ਖੜ ਕੇ ਪੰਜਾ ਮਾਰਦਾ।
ਸ਼ੇਰ ਤੋਂ ਡਰਦੇ ਦਾ। ਹਾਂ।
ਉਹਦਾ ਮੂਤ ਹੁੰਦੀ ਸੁੰਦੀ ਹੁੰਦੀ ਸੁੰਦੀ ਜਿਵੇਂ ਆਪਣਾ ਬੋਹੜ ਹੈ, ਐਂ ਦਾਲੇ ਗੇੜਾ ਪੈ ਗਿਆ।
ਹੂੰ। ਹਾਂ।
ਜਦੋਂ ਗੇੜਾ ਪੈ ਗਿਆ ਨਾ ਸਿਰੇ ਤੇ ਜਾ ਕੇ ਸ਼ੇਰ ਅੱਖ ਕੇ ਐਂ ਖੜ ਗਿਆ ਤੇ ਉਹ ਜਿਹੜਾ ਜਲਾ ਸੀ ਨਾ ਪਾਇਆ ਜੱਫਾ ਤੇ ਤਾਂ ਬੋਹੜ ਤੇ ਚੜ ਗਿਆ।
ਹੂੰ। ਅੱਛਾ।
ਕੋਲੇ ਸੀ ਨੰਗੀ ਕਿਰਪਾਨ ਹੈਂ।
ਹਾਂ।
ਤੇ ਉਧਰੋਂ ਰਾਜਾ ਪੰਚਾਇਤ ਲਈ ਆਉਂਦਾ, ਕਹਿੰਦਾ ਲੋਕੋ ਚਲੋ ਮੇਰੇ ਨਾਲ, ਮੇਰੇ ਜਮਾਈ ਨੇ ਅੱਜ ਸ਼ੇਰ ਮਾਰਿਆ, ਅੱਜ ਤੱਕ ਮੈਂ ਤਾਂ ਮਾਰਿਆ ਨਹੀਂ ਸੀ, ਚਲੋ ਮੇਰੇ।
ਹਾਂ। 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 ਹਾਂ।
ਉਦੋਂ ਟਕੋ ਟਕੀ ਹੁੰਦੀ ਤੇ ਉਹ ਪਿੰਡ ਇਕੱਠਾ ਹੋਇਆ ਹੁੰਦਾ ਸਾਰਾ।
ਹੂੰ।
ਜਿਹੜਾ ਤਾਂ ਨਿਕਲੀ ਜਾਵੇ ਉਹ ਕੰਮ ਕਹਿੰਦਾ ਹੁਣ ਯਾਰ ਮੈਂ ਦੱਸੂਗੀ ਕੰਮ ਦੇ ਕੰਮ ਦੇ ਹੱਥੋਂ ਨਾ ਕਿਰਪਾਨ ਨਿਕਲ ਗਈ।
ਹੂੰ। ਹੂੰ।
ਜੋ ਕਾਰਨ ਸ਼ੇਰ ਐਂ ਖੜਾ ਸੀ, ਉਹ ਗਲੇ 'ਚ ਗਲੇ 'ਚ ਇੱਥੇ ਵੱਜ ਜਿਹੜਾ ਕਿ ਸ਼ੇਰ ਡਿੱਗ ਪਿਆ।
ਸ਼ੇਰ ਦੇ ਬਚ ਗਈ। ਹਾਂ। ਹਾਂ।
ਉੱਤੋਂ ਉਤਰਿਆ, ਜਿਉਂ ਜਿਉਂ ਨੇੜੇ ਨੂੰ ਆਉਣਾ ਤੇ ਉਹਦੇ ਮਾਰੀ ਜਾਵੇ।
ਹਾਂ। ਹਾਂ।
ਉਹ ਕਹਿੰਦਾ ਤੇਰੇ ਵਰਗੇ ਬਿੱਲੇ ਸਾਥੋਂ ਨਿਕਲ ਜਾਣ ਓਏ। ਕਹਿੰਦਾ ਤੇਰੇ ਮਾ ਉਹ ਕਹਿੰਦਾ ਤੇਰੇ ਵਰਗੇ ਯਾਰ ਬਿੱਲੇ ਸਾਥੋਂ ਨਿਕਲ ਜਾਣ ਓਏ।
ਮਾਰਤਾ ਕੁਦਰਤੀ।
ਵੇਖੋ ਕੁਦਰਤ ਦੀ ਗੱਲ ਹੈ, ਰਾਜੇ ਦਾ ਜਮਾਈ ਜਮਾਈ ਬਣ ਗਿਆ।
ਹਾਂ, ਨਾਲੇ ਸ਼ੇਰ ਮਾਰਤਾ।
ਵੇਖੋ ਰਾ- ਵਾਹਿਗੁਰੂ ਜੀ ਕਾ ਨਾਲ ਸ਼ੇਰ ਮਾਰਤਾ, ਕਿੱਡੀ ਹਵਾ ਬਣਾਉਂਦਾ ਜੀ, ਰੱਬ ਤਾਂ ਚੜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਆ ਵਾਹਿਗੁਰੂ ਜੀ ਕੀ ਫਤਿਹ।
ਕਿਉਂ ਐਵੇਂ ਨਹੀਂ ਮੱਲਾ ਨੌਕਤੇ
ਹਾਂ, ਠੀਕ ਆ, ਠੀਕ ਆ। ਹੂੰ।
ਸਹੀ ਗੱਲ ਆ।
ਹਾਂ।
ਐਵੇਂ। ਐ-